ਲਗਭਗ ਹਰ ਫਿਲਮ 'ਚ ਤੁਹਾਡਾ ਹੋਣਾ ਬਹੁਤ ਜ਼ਰੂਰੀ ਆ। ਇਹ ਤੁਹਾਡਾ ਰੋਲ ਤਾਂ ਲਿਖਿਆ ਹੀ ਸਪੈਸ਼ਲ ਜਾਂਦਾ ਹੋਣਾ।
ਮੈਂ ਹੁਣ ਸਮੀਪਾ ਜੀ ਨੂੰ ਪਤਾ
ਨਹੀਂ, ਮੈਂ ਪੁੱਛਣਾ ਉਹਨਾਂ ਨੂੰ ਅੱਜ,
ਪੁੱਛ ਲਿਓ। ਅਸਲ 'ਚ ਉਹਨਾਂ ਨੂੰ ਲੱਗਦਾ ਕਿ ਰਾਜ ਨੇ ਕਦੇ ਪੇਮੈਂਟ ਦੀ ਗੱਲ ਨਹੀਂ ਕੀਤੀ।
ਸਮਝ ਲੱਗ ਗਈ ਇਹ ਮੇਨ।
ਬਾਕੀ ਹੁਣ ਉਹਨਾਂ ਤੋਂ ਪੁੱਛਿਓ ਕੀ ਕਹਿੰਦੇ ਨੇ।
ਮੈਂ ਪੁੱਛੂੰਗਾ, ਪੁੱਛੂ ਅੱਜ, ਪੱਕਾ ਪੁੱਛਣਾ ਮੈਂ। ਤੁਹਾਡੇ ਜਦੋਂ ਤੁਸੀਂ ਕੋਈ ਪੋਸਟ ਪਾਉਂਦੇ ਹੋ ਨਾ, ਉਹ 'ਚ ਲਿਖਤੀ ਰੂਪ 'ਚ ਕਮੈਂਟ ਘੱਟ ਹੁੰਦੇ ਨੇ, ਦਿਲ ਬਹੁਤ ਆਉਂਦੇ ਨੇ।
ਪੋਸਟ ਖੋਲਦੀ ਐਂ ਉੱਡਦੇ ਉੱਡਦੇ ਜਾਂਦੇ ਹੁੰਦੇ ਨੇ, ਉੱਡਦੇ ਉੱਡਦੇ ਜਾਂਦੇ ਨੇ। ਘੁੱਗੀ ਭਾਜੀ ਨੇ, ਕੈਪਟਨ ਸਾਹਿਬ ਨੇ, ਉਹਨਾਂ ਨੇ ਸਾਰੀ ਫੈਮਿਲੀ ਨੂੰ ਸਤਾ ਕੇ ਰੱਖਿਆ ਹੋਇਆ, ਅਸੀਂ ਵੀ ਵਿੱਚ ਵਿੱਚ ਸਤਾਉਂਦੇ ਹਾਂ। ਹਾਂ,
ਉਹ ਜਿਹੜਾ ਸਤਾਉਣਾ ਅੰਦਰੋਂ ਨਿਕਲਦਾ ਫਿਰ।
ਇਹ ਘੁੱਗੀ ਭਾਜੀ ਨੂੰ ਪੁੱਛਾਂਗੇ ਵੀ ਤੁਹਾਨੂੰ ਕੀ ਫੀਲ ਹੁੰਦਾ।
ਵੇਖੋ, ਕਿਸੇ ਦੀ ਸੱਸ ਮਤਲਬ ਇਦਾਂ ਦੀ ਸੱਸ ਆ ਵੀ ਜਿਹਦੇ ਕੋਲ ਆਲਰੇਡੀ ਬਹੁਤ ਦਿਲ ਨੇ, ਤੇ ਨੌ ਨੂੰ ਕਿੰਨੇ ਦੇਣਗੇ ਤੁਸੀਂ?
ਹਾਂ, ਸਾਰੀ ਪੂਰਾ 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 ਪੂਰਾ।
ਪੂਰਾ ਪੂਰਾ ਦਿਲ ਹੈ ਨਾ,
ਤੇ ਹੁਣ ਮੈਨੂੰ ਆਇਆ ਵੀ ਮੇਰੀ ਇੱਕ ਕੁੜੀ ਵੀ ਆ ਜਾਊਗੀ ਹੈਨਾ, ਤੇ ਸਾਡਾ ਪਰਿਵਾਰ ਪੂਰਾ ਹੋ ਜਾਊਗਾ ਨਾ, ਤੇ ਤਿਆਰੀ ਕਰਨ ਨੂੰ ਟਾਈਮ ਨਹੀਂ, ਰੀਝਾਂ ਬਹੁਤ ਨੇ।
ਪਰਿਵਾਰ ਪੂਰਾ ਹੈ, ਰੀਝਾਂ ਬਹੁਤ।
ਹਾਂ, ਇਹ ਵਿਹਲੇ ਨਹੀਂ ਕਰਦੇ। ਹਜੇ ਤਾਂ ਮੈਂ ਬਰੀ ਵੀ ਸੈੱਟ ਕਰਨੀ ਜਾ ਕੇ, ਕੁਛ ਲਈ ਪਈ ਆ, ਕੁਛ ਖਰੀਦਣਾ ਆ, ਬਰੀ ਵਾਲਾ ਟਰੰਕ ਲੈਣਾ ਆ,
ਅੱਛਾ, ਕਿਉਂਕਿ ਪੁਰਾਣੇ ਰਸਮ ਰਿਵਾਜ ਤਾਂ ਨਿਭਾਉਣੇ ਆ।
ਉਹ ਤਾਂ ਲਵਾਉਣੇ ਨੇ।
Sunny Di Bunny ਫਿਲਮ ਦੇ ਸੈੱਟ ਤੇ ਮੌਜੂਦ ਹਾਂ ਤੇ ਫਿਲਮ ਡਾਇਰੈਕਟ ਕਰ ਰਹੇ ਨੇ ਸਮੀਪ ਕੰਗ ਜੀ, ਜਿਨ੍ਹਾਂ ਦਾ ਕਾਮੇਡੀ ਦੇ ਵਿੱਚ ਇੱਕ ਵੱਡਾ ਨਾਮ ਹੈ। ਕਾਮੇਡੀ ਫਿਲਮਾਂ ਬਣਾਉਣ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੇ ਮੰਨਿਆ ਜਾਂਦਾ। ਤੇ ਇਸ ਫਿਲਮ ਦੇ ਵਿੱਚ ਕਿਉਂਕਿ ਮੋਸਟਲੀ ਸਮੀਪ ਕੰਗ ਹੋਰਾਂ ਦੀਆਂ ਜਿਹੜੀਆਂ ਫਿਲਮਾਂ ਹੁੰਦੀਆਂ, ਉਹ 'ਚ Raj Dhaliwal ਜੀ ਨਾ ਹੋਣੇ ਨਹੀਂ ਹੋ ਸਕਦਾ। ਇਹ ਮੈਡਮ ਪਹਿਲਾਂ ਤਾਂ ਮੈਨੂੰ ਦੱਸੋ ਵੀ ਇੱਦਾਂ ਕਿਉਂ ਹੁੰਦਾ ਵੀ ਸਮੀਪ ਭਾਈ ਦੀ ਹਰ ਲਗਭਗ ਹਰ ਫਿਲਮ 'ਚ ਤੁਹਾਡਾ ਹੋਣਾ ਬਹੁਤ ਜ਼ਰੂਰੀ ਆ? ਕਿਉਂਕਿ ਮੇਰੇ ਖਿਆਲ ਇਹ ਤੁਹਾਡਾ ਰੋਲ ਤਾਂ ਲਿਖਿਆ ਹੀ ਸਪੈਸ਼ਲ ਜਾਂਦਾ ਹੋਣਾ।
ਮੈਂ ਹੁਣ ਸਮੀਪਾ ਜੀ ਨੂੰ ਪਤਾ
ਨਹੀਂ, ਮੈਂ ਪੁੱਛਣਾ ਉਹਨਾਂ ਨੂੰ ਅੱਜ।
ਪੁੱਛ ਲਿਓ, ਪੁੱਛਿਓ ਤੁਸੀਂ, ਮੈਨੂੰ ਵੀ ਦੱਸਿਓ,
ਇਹ ਕਹਿੰਦੇ ਹਾਂ। ਅੱਛਾ,
ਪਤਾ ਤਾਂ ਲੱਗੇ। ਅਸਲ 'ਚ ਉਹਨਾਂ ਨੂੰ ਲੱਗਦਾ ਕਿ ਰਾਜ ਨੇ ਕਦੇ ਪੇਮੈਂਟ ਦੀ ਗੱਲ ਨਹੀਂ ਕੀਤੀ।
ਆ ਵੀ ਗੱਲ ਠੀਕ ਆ ਵੀ ਕਿਉਂਕਿ ਜਿਹੜੇ ਆਪਣੇ ਘਰ ਦੇ ਮੈਂਬਰ ਹੁੰਦੇ ਨਾ,
ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਪਤਾ ਵੀ ਰਾਜ ਨੇ ਪੇਮੈਂਟ ਪਿੱਛੇ ਨਹੀਂ ਲੜਨਾ ਹੈਨਾ। ਤੇ ਭਾਜੀ ਨੇ ਫੋਨ ਕਰਨਾ ਹੁੰਦਾ, ਰਾਜ ਮੈਮ ਆਪਾਂ ਨਾ ਫਿਲਮ ਕਰ ਰਹੇ ਹਾਂ, ਤੁਸੀਂ ਅਵੇਲੇਬਲ ਹੋ? ਹਾਂਜੀ ਭਾਜੀ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਪੇਮੈਂਟ ਦੀ ਅੱਗੇ ਕੋਈ ਗੱਲ ਨਹੀਂ ਪੁੱਛਣੀ, ਮੈਨੂੰ ਵੀ ਪਤਾ ਉਹਨਾਂ ਨੇ ਦੇ ਦੇਣੀ ਆ ਹਨਾ, ਤੇ ਉਹਨਾਂ ਨੂੰ ਵੀ ਪਤਾ ਵੀ ਇਹਨੇ ਪੁੱਛਣਾ ਨਹੀਂਗਾ।
ਦੇ ਦੇਣੀ ਆ
ਇਹ ਇਹ ਮੇਨ ਕਾਰਨ।
ਮੇਨ ਕਾਰਨ। ਸਮਝ ਲੱਗ ਗਈ ਇਹ ਮੇਨ।
ਬਾਕੀ ਹੁਣ ਉਹਨਾਂ ਤੋਂ ਪੁੱਛਿਓ ਕੀ ਕਹਿੰਦੇ ਨੇ।
ਮੈਂ ਪੁੱਛੂੰਗਾ, ਪੁੱਛੂ ਅੱਜ, ਪੱਕਾ ਪੁੱਛਣਾ ਮੈਂ। ਵਹਾਂ ਤੇ ਉਹ ਕਾਬੂ ਆਉਂਦੇ ਨੇ, ਕਿਤੇ ਉਹਨਾਂ ਕੋਲ ਸਮਾਂ ਨਹੀਂ ਹੁੰਦਾ ਇੰਨਾ, ਹਨਾ। ਅੱਛਾ, ਮੇਰੇ ਖਿਆਲ ਸਮੀਪ ਸਰ ਉਹ ਨੇ ਕਿ ਇੱਕ ਨਾ ਆਪਾਂ ਕਹਿ ਸਕਦੇ ਕਿ ਬਹੁਤ ਵੱਡੀ ਗੈਰੇਜ ਹੁੰਦੀ ਨਾ ਕਿਸੇ ਬੰਦੇ ਦੀ, ਉਹਨਾਂ ਕੋਲ ਵੱਡੇ ਵੱਡੇ ਸਿਸਟਮ ਆਏ ਹੁੰਦੇ, ਉਹਨਾਂ ਦੇ ਚਾਰ ਪੰਜ ਦੇ ਇੰਜਨ ਖੁੱਲ੍ਹੇ ਹੁੰਦੇ ਨੇ।
ਹੂੰ
ਇਹ ਡਿਪੈਂਡ ਕਰਦਾ ਮਾਲਕ ਤੇ ਵੀ ਉਹਨੇ ਕਿਹੜਾ ਇੰਜਨ ਖੋਲ੍ਹਣਾ। ਤੇ ਮੈਨੂੰ ਲੱਗਦਾ ਸਮੀਪ ਭਾਜੀ ਵਨ ਆਫ the best ਨੇ ਪੰਜਾਬੀ ਇੰਡਸਟਰੀ ਦੇ।
ਬਿਲਕੁਲ, ਨੋ ਡਾਊਟ, ਬਿਲਕੁਲ।
ਅੱਛਾ, ਤੁਸੀਂ ਕਈ ਫਿਲਮਾਂ 'ਚ ਤੁਹਾਡਾ ਕਿਰਦਾਰ ਬੜਾ ਸ਼ਰਾਰਤੀ ਜਿਹਾ ਹੁੰਦਾ, ਕਈ ਫਿਲਮਾਂ 'ਚ ਉਹੀ ਕਿਰਦਾਰ ਹੁੰਦਾ ਜੋ ਤੁਸੀਂ ਅਸਲ 'ਚ ਹੈਗੇ ਹੋ, ਹੈ ਨਾ, ਤੁਹਾਨੂੰ ਉਹ ਕਰਨ ਦਾ ਪੈਂਦਾ ਨਹੀਂ, ਜ਼ਰੂਰਤ ਨਹੀਂ ਪੈਂਦੀ, ਹੈ ਨਾ। ਪਰ ਜਦੋਂ ਕੋਈ ਤੁਹਾਡੀ ਸ਼ਖਸੀਅਤ ਤੋਂ ਉਲਟ ਕਿਰਦਾਰ ਮਿਲਦਾ, ਉਦੋਂ ਮੈਡਮ ਫਿਰ ਕਿਵੇਂ ਕਰਦੇ ਹੋ ਤਿਆਰੀ?
ਮੈਂ ਥੋੜ੍ਹਾ ਉਹਦੇ ਬਾਰੇ ਸੋਚਦੀ ਹਾਂ, ਵਰਕ ਕਰਦੀ ਹਾਂ ਉਹਦੇ 'ਤੇ ਕਿ ਕਿੱਦਾਂ ਇਹਨੂੰ ਆਪਾਂ ਐਨਹਾਂਸ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ ਇਹਦੇ ਵਿੱਚ ਕੋਈ ਕਿਹੜਾ ਸਿਗਨੇਚਰ ਹੋ ਸਕਦਾ ਜਿਹੜਾ ਉਹਨੂੰ ਉਹ ਕਰ ਸਕਦਾ ਹੈ ਨਾ, ਕੁਛ ਇੱਦਾਂ ਦਾ, ਕੁਛ ਇੱਦਾਂ ਦੀਆਂ ਚੀਜ਼ਾਂ, ਕੁਛ ਲਾ ਲਈਦਾ ਨਾਲ ਇੱਦਾਂ।
ਵੀ ਕੋਈ ਚੀਜ਼ ਐਕਸਟਰਾ ਆਰਡੀਨਰੀ ਹੋਵੇ ਜਿਹਦੇ ਨਾਲ ਬੈਸਟ ਲੱਗੇ।
ਹਾਂ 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 ਹਾਂ।
ਅੱਛਾ, ਇੱਕ ਮੈਂ ਤੁਹਾਡਾ ਇੰਸਟਾਗ੍ਰਾਮ ਵੀ ਦੇਖਿਆ, ਤੁਹਾਡੇ ਫੈਨ ਬਹੁਤ ਨੇ ਔਰ ਤੁਹਾਡੇ ਜਦੋਂ ਤੁਸੀਂ ਕੋਈ ਪੋਸਟ ਪਾਉਂਦੇ ਹੋ ਨਾ, ਉਹ 'ਚ ਲਿਖਤੀ ਰੂਪ 'ਚ ਕਮੈਂਟ ਘੱਟ ਹੁੰਦੇ ਨੇ, ਦਿਲ ਬਹੁਤ ਆਉਂਦੇ ਨੇ, ਪਿਆਰ ਬਹੁਤ ਦਿੰਦੇ ਨੇ ਲੋਕ।
ਓਕੇ। ਦਿਲ ਬਹੁਤ ਹੁੰਦੇ ਨੇ ਲਾਲ ਰੰਗ ਦੇ ਨਾ।
ਵੇਖੋ, ਇਹ ਕਿਸੇ ਦਾ ਕਾਲਾ ਹੋਵੇ ਉਹ ਕਿਹਾ ਨਹੀਂ ਜਾ ਸਕਦਾ, ਪਰ ਉਹਦੇ ਤੇ ਲਾਲ ਦੀ ਆਪਸ਼ਨ
ਨਹੀਂ, ਪੀਲੇ ਵੀ ਹੁੰਦੇ ਨੇ, ਜਾਮਣੀ ਵੀ ਹੁੰਦੇ ਨੇ।
ਇਹ ਮੈਡਮ ਇਕੱਠੇ ਦਿਲ ਇੱਕ ਕਰਕੇ ਤੇ ਆਪਾਂ ਇੱਕ
ਐਂ ਜਦੋਂ ਨਾ ਮੈਂ ਪੋਸਟ ਖੋਲਦੀ, ਐਂ ਉੱਡਦੇ ਉੱਡਦੇ ਜਾਂਦੇ ਹੁੰਦੇ ਨੇ, ਉੱਡਦੇ ਉੱਡਦੇ ਜਾਂਦੇ ਨੇ।
ਇੰਨੇ ਦਿਲ ਮੈਡਮ, ਤੁਸੀਂ ਕਦੀ ਸੋਚਿਆ ਵੀ ਇੰਨੇ ਦਿਲ ਮਿਲਣਗੇ?
ਨਹੀਂ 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 ਨਹੀਂ, ਬਹੁਤ ਪਿਆਰ, ਸਹੁੰ ਲੱਗੇ ਇੰਨਾ ਪਿਆਰ ਮਿਲਦਾ ਨਾ, ਇੰਨਾ ਪਿਆਰ ਮਿਲਦਾ, ਦੱਸ ਨਹੀਂ ਸਕਦੀ, ਪਰਮਾਤਮਾ ਦੀ ਮਿਹਰ ਆ।
ਇਹ ਸੱਚੀ ਗੱਲ ਆ, ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਤੁਸੀਂ ਇੱਕ ਬਹੁਤ ਵੱਡਾ, ਤੁਸੀਂ ਫਿਲਮਾਂ 'ਚ ਤਾਂ ਆਪਣਾ ਕੰਮ ਆਪਣੇ ਆਪ ਨੂੰ ਸਾਬਿਤ ਕੀਤਾ, ਲੇਕਿਨ ਸੋਸ਼ਲ ਮੀਡੀਆ 'ਤੇ ਫੈਨ ਫੋਲੋਇੰਗ ਵਾਲੇ ਮਸਲੇ ਦੇ ਵਿੱਚ ਨਾ ਤੁਸੀਂ ਸਭ ਤੋਂ ਅੱਗੇ ਹੋ।
ਉਹ ਮੈਨੂੰ ਲੱਗਦਾ ਵੀ ਮੈਂ ਨਾ ਬਹੁਤ ਚੀਜ਼ਾਂ ਦੇਖ ਦੇਖ ਕੇ ਪੋਸਟ ਪਾਉਂਦੀ ਹੁੰਦੀ ਹਾਂ, ਵੀ ਮਤਲਬ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ, ਹੈ ਨਾ, ਅਤੇ ਮੈਨੂੰ ਲੱਗਦਾ ਵੀ ਤਾਂ ਕਰਕੇ ਉਹ ਜੈਨੂਅਨ ਨੇ ਸਾਰੇ ਅਤੇ ਉਹ ਸਾਰੇ ਮੈਨੂੰ ਪਿਆਰ ਕਰਨ ਵਾਲੇ ਆ।
ਹੂੰ, ਦਿਲੋਂ ਪਿਆਰ ਕਰ, ਬਿਲਕੁਲ ਸਹੀ।
ਹੂੰ।
ਅੱਛਾ, ਇਸ ਫਿਲਮ ਦੇ ਵਿੱਚ ਕਿਰਦਾਰ ਕਿੱਦਾਂ ਦਾ ਤੁਹਾਡਾ?
ਇਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਭਾਜੀ ਦੇ ਆਪੋਜੀਟ ਹੈਗੀ ਆ ਮੈਂ ਅਤੇ ਉਹਨਾਂ ਦੀ ਵਾਈਫ ਦਾ ਕਰੈਕਟਰ ਕਰ ਰਹੀ ਹਾਂ, ਵੱਡੀ ਭਾਬੀ, ਤਿੰਨ ਭਰਾ ਦੀ ਸਟੋਰੀ ਆ ਅਤੇ ਮਿੰਟੂ ਕਾਪਾ, ਵਿਕਰਮ ਬਾਜਵਾ, ਗੁਰਪ੍ਰੀਤ ਘੁੱਗੀ ਭਾਜੀ, ਅਤੇ ਮਤਲਬ ਮਾਡਰਨ ਹੈ, ਮਾਡਰਨ ਹੈ।
ਹੂੰ ਹੂੰ ਓਕੇ ਜੀ, ਫੈਮਿਲੀ ਫੈਮਿਲੀ
ਅਤੇ ਉਹਨਾਂ ਨੇ ਬੜਾ ਸਤਾ ਕੇ ਰੱਖਿਆ ਹੋਇਆ ਘੁੱਗੀ ਭਾਜੀ ਨੇ, ਕੈਪਟਨ ਸਾਹਿਬ ਨੇ, ਉਹਨਾਂ ਨੇ ਸਾਰੀ ਫੈਮਿਲੀ ਨੂੰ ਸਤਾ ਕੇ ਰੱਖਿਆ ਹੋਇਆ, ਅਸੀਂ ਵੀ ਵਿੱਚ ਵਿੱਚ ਸਤਾਉਂਦੇ ਹਾਂ ਫਿਰ।
ਅੱਛਾ, ਹਾਂ ਯਾਰ, ਉਹ ਜਿਹੜਾ ਸਤਾਉਣਾ ਅੰਦਰੋਂ ਨਿਕਲਦਾ ਫਿਰ
ਹਾਂ, ਇਹ ਘੁੱਗੀ ਭਾਜੀ ਨੂੰ ਪੁੱਛਾਂਗੇ ਵੀ ਤੁਹਾਨੂੰ ਕੀ ਫੀਲ ਹੁੰਦਾ।
ਤੁਹਾਨੂੰ ਕੀ ਫੀਲ ਹੁੰਦਾ ਨੇ, ਪੁੱਛਦੇ ਭਾਈ ਨੂੰ। ਅੱਛਾ ਮੈਮ, ਤੁਸੀਂ ਤਾਂ ਮੇਰੇ ਖਿਆਲ ਜਿਹੜੀ ਆਪਣੀ ਇੰਡਸਟਰੀ ਹੈ, ਕਿਉਂਕਿ ਇੰਡਸਟਰੀ ਛੋਟੀ ਜਿਹੀ ਆ ਔਰ ਇਹਦੇ ਵਿੱਚ ਆਪਾਂ ਪਰਿਵਾਰ ਵਾਂਗੂ ਵਿਚਰਦੇ ਹਾਂ, ਤੁਸੀਂ ਜਦੋਂ ਸੈੱਟ ਤੋਂ ਘਰੇ ਜਾਂਦੇ ਹੋ ਤੇ ਕਿੱਦਾਂ ਦਾ ਫੀਲ ਹੁੰਦਾ ਹੁੰਦਾ ਵੀ ਯਾਰ ਫਟਾਫਟ ਕੋਈ ਸ਼ੁਰੂ, ਜਿੱਦਾਂ ਹੀ ਪ੍ਰੋਜੈਕਟ ਅੱਗੇ ਡੇਟਸ ਹੁੰਦੀਆਂ ਤੁਹਾਡੀਆਂ ਤੇ ਫਟਾਫਟ ਫਿਰ ਪਹੁੰਚਦੇ ਹੋ ਤੇ ਇੱਕ ਰਿਲੈਕਸ ਜਿਹਾ ਹੁੰਦਾ ਵੀ ਹਾਂ ਯਾਰ ਚੱਲ ਦੁਬਾਰਾ ਆ ਗਏ?
ਫਿਲਮ ਦੁਬਾਰਾ ਆ ਗਈ। ਦੇਖੋ, ਮੈਨੂੰ ਵਿਹਲੇ ਰਹਿਣਾ ਨਹੀਂ ਚੰਗਾ ਲੱਗਦਾ, ਮੈਨੂੰ ਸਾਰਾ ਦਿਨ ਬਿਜ਼ੀ ਰਹਿਣਾ ਚੰਗਾ ਲੱਗਦਾ। ਜੇ ਮੈਂ ਇੱਥੇ ਸ਼ੂਟ 'ਤੇ ਬਿਜ਼ੀ ਨਹੀਂ ਹਾਂ ਤਾਂ ਮੈਂ ਘਰੇ ਜਾ ਕੇ ਬਿਜ਼ੀ ਹੋ ਜਾਂਦੀ ਹਾਂ, ਕੋਈ ਕੰਮ ਕਰਨ ਲੱਗ ਜਾਂਦੀ ਹਾਂ, ਹੋਰ ਨਹੀਂ ਆਪਣਾ ਸਟੋਰ ਹੀ ਸਾਫ਼ ਕਰਨ ਲੱਗ ਜਾਂਦੀ ਹਾਂ, ਮਤਲਬ ਕਿਤੇ ਬਿਜ਼ੀ ਰਹਾਂ, ਹੈ ਨਾ।
ਨਾਲੇ ਮੈਂ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਵੀ ਹੁਣ ਇਹ ਵੈਸੇ ਹੀ ਬਿਜ਼ੀ ਹੋਣ ਵਾਲੇ ਨੇ।
ਹਾਂ
ਹੁਣ ਸੋਸ਼ਲ ਮੀਡੀਆ ਤੇ ਜਦੋਂ ਇਹਨਾਂ ਨੇ ਇੱਕ ਅੱਧੀ ਪੋਸਟ ਪਾਈ ਨਾ, ਉਸ ਤੋਂ ਬਾਅਦ ਪੰਦਰਾਂ ਵੀਹ ਦਿਨ ਉਹੀ ਚੱਲਣਾ, ਵਿਆਹ ਹੀ ਚੱਲੇਗਾ। ਇਹ ਸੱਸ ਬਣਨ ਜਾ ਰਹੇ ਨੇ ਬਹੁਤ ਛੇਤੀ, ਹਨਾ? ਤੇ ਵੇਖੋ, ਕਿਸੇ ਦੀ ਸੱਸ ਮਤਲਬ ਇਦਾਂ ਦੀ ਸੱਸ ਆ ਵੀ ਜਿਹਦੇ ਕੋਲ ਆਲਰੇਡੀ ਬਹੁਤ ਦਿਲ ਨੇ, ਤੇ ਨੌ ਨੂੰ ਕਿੰਨੇ ਦੇਣਗੇ ਤੁਸੀਂ?
ਹਾਂ, ਸਾਰੀ ਪੂਰਾ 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 ਪੂਰਾ।
ਪੂਰਾ ਪੂਰਾ ਦਿਲ ਹੈ ਨਾ। ਕੀ ਮਹਿਸੂਸ ਕਰਦੇ ਹੋ ਮੈਮ, ਬੀਇੰਗ ਹਨਾ ਮਦਰ, ਤੁਹਾਡੇ ਬੇਟੇ ਦਾ ਵਿਆਹ ਹੋਣ ਜਾ ਰਿਹਾ ਤੇ ਤਿਆਰੀਆਂ ਕਿਹੋ ਜਿਹੀਆਂ ਨੇ? ਹਰ ਮਾਂ ਨੂੰ ਆਪਣੇ ਮੁੰਡੇ ਦੇ ਵਿਆਹ ਦਾ ਬੜਾ ਚਾਅ ਹੁੰਦਾ, ਜਿੱਦਾਂ ਆਪਾਂ ਨੂੰ ਫਿਲਮ ਦਾ, ਕਲਾਕਾਰਾਂ ਨੂੰ ਫਿਲਮ ਦਾ ਚਾਅ ਹੁੰਦਾ, ਮਾਂ ਨੂੰ ਪੁੱਤ ਦੇ ਵਿਆਹ ਦਾ ਚਾਅ ਹੁੰਦਾ।
ਬਹੁਤ ਛੇਤੀ ਛੇਤੀ ਵਿਆਹ ਹੋ ਰਿਹਾ ਇਹ, ਅਤੇ ਇੱਕ ਇਹ ਵੀ ਹੈ ਕਿ ਮੇਰਾ ਇੱਕੋ ਬੇਟਾ ਹੈ ਅਤੇ ਹੁਣ ਮੈਨੂੰ ਐ ਵੀ ਮੇਰੀ ਇੱਕ ਕੁੜੀ ਵੀ ਆ ਜਾਊਗੀ, ਹੈ ਨਾ, ਸਾਡਾ ਪਰਿਵਾਰ ਪੂਰਾ ਹੋ ਜਾਊਗਾ ਨਾ।
ਹਾਏ ਹਾਏ, ਕਿਆ ਬਾਤ, ਪਰਿਵਾਰ ਪੂਰਾ ਹੋ ਜਾਊਗਾ।
ਅਤੇ ਇਹ ਇਹ ਚਾਅ ਆ ਇੱਕ ਤਾਂ। ਦੂਜਾ ਮੇਰੇ ਕੋਲ ਤਿਆਰੀਆਂ ਕਰਨ ਨੂੰ ਦਿਨ ਬਹੁਤ ਥੋੜ੍ਹੇ ਨੇ। ਅੱਜ ਛੇ ਤਰੀਕ ਹੋ ਗਈ, ਗਿਆਰਾਂ ਨੂੰ ਪਾਠ ਹੈ, ਬਾਰਾਂ ਨੂੰ ਛੇ ਦਿਨਾਂ ਬਾਅਦ ਬਰਾਤ ਆ, ਹੈ ਨਾ, ਅਤੇ ਤਿਆਰੀ ਕਰਨ ਨੂੰ ਟਾਈਮ ਨਹੀਂ, ਰੀਝਾਂ ਬਹੁਤ ਨੇ।
ਹਾਏ ਹਾਏ, ਹਾਂ, ਰੀਝਾਂ ਬਹੁਤ ਨੇ।
ਹਾਂ, ਇਹ ਵਿਹਲੇ ਨਹੀਂ ਕਰਦੇ,
ਇਹ ਨਹੀਂ ਵਿਹਲੇ ਕਰਨੇ, ਇਹ ਨਹੀਂ ਵਿਹਲੇ ਕਰਨੇ।
ਆਹ ਨਹੀਂ ਵਿਹਲੇ ਕਰਦੇ।
ਦੇਖ ਲਓ ਭਾਈ, ਆਹ ਹੁੰਦੇ ਨੇ ਕਲਾਕਾਰਾਂ ਦੇ ਵਿਆਹ, ਐਦਾਂ ਹੀ ਪ੍ਰੋਗਰਾਮ ਲੰਘ ਜਾਂਦੇ ਨੇ, ਖੜੇ ਖੜੇ ਜਾਈਦਾ, ਖੜੇ ਖੜੇ। ਹੁਣ ਇਹ ਤੇ ਵਿਆਹ ਉਹ ਵੀ ਨਹੀਂ ਆ ਵੀ ਜਿੱਥੇ ਜਾ ਕੇ ਸ਼ਗਨ ਦੇ ਕੇ ਮੁੜੇ ਆਉਣਾ।
ਸਹੀ ਗੱਲ ਹੈ ਸੱਚੀ। ਹਜੇ ਤਾਂ ਮੈਂ ਬਰੀ ਵੀ ਸੈੱਟ ਕਰਨੀ ਜਾ ਕੇ, ਕੁਛ ਲਈ ਪਈ ਆ, ਕੁਛ ਖਰੀਦਣਾ ਆ, ਬਰੀ ਵਾਲਾ ਟਰੰਕ ਲੈਣਾ ਆ,
ਅੱਛਾ, ਕਿਉਂਕਿ ਪੁਰਾਣੇ ਰਸਮ ਰਿਵਾਜ ਤਾਂ ਨਿਭਾਉਣੇ ਆ।
ਉਹ ਤਾਂ ਲਵਾਉਣੇ ਨੇ। ਬਰੀ ਵਾਲਾ ਟਰੰਕ ਲੈਣਾ, ਉਹਨੂੰ ਕੀ ਕਹਿੰਦੇ ਹੁੰਦੇ ਨੇ, ਖੰਮਣੀਆਂ ਖੁੰਮਣੀਆਂ ਸਾਰਾ ਕੁਛ ਲੈਣਾ ਜਿਹੜਾ ਬੰਨੀ ਦਾ ਹੁੰਦਾ, ਸੂਟਾਂ ਦੇ ਸੂਟ ਪੈਕ ਕਰਕੇ ਉੱਤੇ ਬੰਨੀ ਦਾ ਲਿਖੀ ਦਾ ਵੀ ਹੁੰਦਾ, ਮਤਲਬ ਉਹ ਨਹੀਂ ਆਪਾਂ ਕਰ ਰਹੇ।
ਬੰਦੇ ਦਾ। ਹਾਂ ਹਾਂਜੀ, ਲਿਖੀ ਦਾ ਵੀ ਹੁੰਦਾ ਨਾ ਸੂਟਾਂ ਤੇ, ਦਰਾਣੀ ਦਾ, ਜਠਾਣੀ ਦਾ। ਨਹੀਂ ਕਰ ਰਹੇ?
ਨਾ ਨਾ, ਆਪਾਂ ਲੈਣ ਦੇਣ ਸਾਰਾ ਬੰਦ ਕੀਤਾ।
ਵਾਹ, ਵਧੀਆ ਫਿਰ ਤਾਂ।
ਲੈ ਆਪਾਂ ਨਹੀਂ ਕੁਛ ਕਰ ਰਹੇ, ਆਪਾਂ ਸਿਰਫ ਕੁੜੀ ਨੂੰ ਬਰੀ ਅਤੇ ਉਹਨੂੰ ਲੈ ਆਉਣਾ।
ਲੈ ਕੇ ਹੂੰ
ਉਹ ਵੀ ਉਹ ਕਹਿੰਦੀ ਮੰਮਾ ਉਨੇ ਕੁ ਲਿਓ ਜਿੰਨੇ ਕੁ ਪੰਜ ਸੱਤ ਵੀ ਮੈਂ ਆਪੇ ਬਾਅਦ 'ਚ ਕਰ ਲਾਂਗੇ।
ਮੈਂ ਵੀ ਪੰਜ ਸੱਤ ਹੀ।
ਅਤੇ ਬਾਕੀ ਸਾਰਾ ਕੋਈ ਦਾਜ ਦਹੇਜ ਕੁਛ ਨਹੀਂ, ਇੱਕ ਹੀ ਬੰਦੇ ਵਾਲੀ ਬਰਾਤ ਕਿਸੇ ਦਾ।
ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ। ਇਹਦੇ ਨਾਲ ਦਾ ਵਿਆਹ ਕਿੱਥੇ ਹੋ ਸਕਦਾ?
ਹੂੰ ਬਿਲਕੁਲ, ਹਾਂਜੀ ਹਾਂਜੀ, ਬਿਲ ਸੌਖਾ, ਨਾਨਕੇ ਦਾਦਕੇ ਬਸ, that's it.
ਇਹ ਸਭ ਤੋਂ ਸੌਖਾ ਵਿਆਹ। ਪਰ ਇਹ ਆ ਵੀ ਪੰਜ ਸੱਤ ਦਿਨ ਖੌਰੂ ਪਾਉਣਾ ਘਰੇ ਟੱਬਰ ਦੇ ਨਾਲ ਰਲ ਕੇ, ਹਨਾ?
ਓਕੇ, ਪੰਜ ਸੱਤ ਦਿਨ ਤਾਂ ਇੱਥੇ ਹੀ ਆ, ਕਿੱਥੋਂ ਖੌਰੂ ਪਾ ਲੂੰਗੀ ਮੈਂ? ਸੱਤ ਵੀ ਤੁਸੀਂ ਵੱਧ ਗਿਆ ਤਾਂ ਪੰਜ ਹੀ ਲਾਓ, ਪੰਜ ਹੀ ਨੇ।
ਪੰਜ ਹੀ ਪੰਜ ਦਿਨ, ਪੰਜ ਦਿਨ ਜੇ ਇੱਥੇ ਨੇ ਮੈਨੂੰ ਲੱਗਦਾ। ਅੱਛਾ, ਤੁਸੀਂ ਆਪਣੇ ਲਈ ਕਿੱਦਾਂ ਦਾ ਸੂਟ ਸਵਾਇਆ?
ਵਿਕਰਮ ਬਾਜਵਾ ਉਹਨੂੰ ਛੱਡਦੇ ਹੀ ਨਹੀਂ।
ਇਹਨਾਂ ਦੀਆਂ ਡਿਊਟੀਆਂ ਲਾਇਓ ਵਿਆਹ 'ਚ, ਬਰਾਤ ਦਾ ਸਵਾਗਤ ਕਰਨ ਇੱਧਰ ਇੱਧਰ ਖੜੇ ਹੋਣਗੇ, ਹਨਾ? ਘੁੱਗੀ ਭਾਈ ਨੂੰ ਵੱਡੀ ਸਾਰੀ ਜ਼ਿੰਮੇਵਾਰੀ ਦਿਓ ਉਹਨਾਂ ਨੇ, ਹਨਾ?
ਵੱਡੀ
ਉਹਨਾਂ ਨੂੰ ਵੱਡੀ।
ਸਮੀਪਾ ਜੀ ਨੂੰ ਉਦੋਂ ਵੱਡੀ
ਹਾਂ, ਦੇਖੋ, ਹਰੇਕ ਬੰਦੇ ਦੇ ਸਿਹਤ ਦੇ ਹਿਸਾਬ ਨਾਲ, ਹਨਾ?
ਸਿਹਤ ਦੇ ਹਿਸਾਬ ਨਾਲ।
ਹਾਂ, ਸਮੀਪ ਭਾਈ ਨੇ ਕਹਾ ਵੀ ਤੁਸੀਂ ਸਾਰੀ ਬਰਾਤ ਦੀ ਟੈਨਸ਼ਨ ਤੁਹਾਡੀ ਹੈ।
ਭਾਜੀ ਨੇ ਬੜੇ ਕੂਲ ਜੇ ਕੂਲ ਜਾ ਕੇ ਬਹਿ ਜਾਣਾ, ਕੋਈ ਗੱਲ ਨਹੀਂ ਰਾਜ ਮੈਮ, ਛੱਡ ਦਿਓ ਮੇਰੇ ਤੇ ਟੈਨਸ਼ਨ, ਨੋ ਪ੍ਰੋਬਲਮ, ਤੁਸੀਂ ਆਪਣਾ ਕੰਮ ਕਰੋ।
ਬੜੇ ਕੂਲ ਜਿਹੇ ਹੋ ਗਿਆ। ਹਾਂ, ਮੈਂ ਕਰ ਲਾਂਗਾ ਕੰਮ ਕਰ। ਇਹ ਮਤਲਬ ਇੰਨੇ ਸੌਫਟ ਹਾਰਟਡ ਬੰਦੇ ਹੁੰਦੇ ਨੇ, ਹਨਾ? ਦੇਖ ਲਓ,
ਬਹੁਤ ਜ਼ਿਆਦਾ ਨੇ, ਬਹੁਤ ਕੂਲ ਨੇ।
ਬੜੇ ਕੂਲ, ਸਹੀ ਗੱਲ ਆ।
ਹੂੰ ਹੂੰ
ਕਹਿੰਦੇ ਆਪਾਂ ਹੋਰ ਫਿਲਮਾਂ ਦੇ ਸੈੱਟ ਤੇ ਵੀ ਕਈ ਵਾਰੀ ਜਾਂਦੇ ਆ ਨਾ, ਤਾਂ ਡਾਇਰੈਕਟਰ ਦੇ ਉੱਪਰ ਇੱਕ ਜ਼ਿੰਮੇਵਾਰੀ ਹੁੰਦੀ ਆ, ਪਰ ਸਮੀਪ ਸਰ ਉਹਨਾਂ ਚੋਂ ਆਉਂਦੇ ਨੇ ਵੀ ਬੜੇ ਰਿਲੈਕਸ ਜਿਹੇ ਕੰਮ ਕਰਦੇ ਆ ਵੀ ਭਾਈ ਇਦਾਂ ਹੀ ਹੋਣਾ, ਮਜ਼ੇ ਨਾਲ ਹੀ, ਔਰ ਉਹ ਚੀਜ਼ ਦਾ ਰਿਜ਼ਲਟ ਵੀ ਫਿਰ ਨਿਕਲ ਕੇ ਆਉਂਦਾ।
ਹੂੰ ਹੂੰ ਬਿਲਕੁਲ ਤੇ ਨਿਕਲਦਾ ਬਿਲਕੁਲ, ਬਹੁਤ ਰਿਲੈਕਸ ਹੋ ਕੇ ਕੰਮ ਕਰਦੇ ਨੇ। ਸਾਡੇ ਤੇ ਵੀ ਬਾਹਲਾ ਸਟ੍ਰੈਸ ਨਹੀਂ ਹੁੰਦਾ। ਅਤੇ ਹੁਣ ਮਤਲਬ ਕਰ ਲਿਆ ਸੀਨ ਕਰ ਲਿਆ, ਰਾਜ ਮੈਮ ਤੁਸੀਂ ਫ੍ਰੀ ਹੋ, ਵੈਨਿਟੀ 'ਚ ਜਾ ਕੇ ਰੈਸਟ ਕਰੋ, ਮਤਲਬ ਇੱਦਾਂ ਨਾ ਮਤਲਬ ਕਰਦੇ ਹੋ, ਕੂਲ ਕੂਲ, ਬਹੁਤ ਕੂਲ।
ਹਾਂ, ਇਦਾਂ ਦਾ ਕੂਲ ਜੇ ਡਾਇਰੈਕਟਰ।
ਹੂੰ ਮੈਂ ਮੈਂ ਕਹਿਣ ਲੱਗੀ ਸੀਗੀ, ਮੈਂ ਕਿਹਾ ਵੀ ਦੇਖੋ ਜਿੱਦਾਂ ਦਾ ਬੰਦਾ ਹੁੰਦਾ ਨਾ ਉੱਦਾਂ ਦਾ ਹੀ ਹੋ ਜਾਂਦਾ।
ਬਹੁਤ ਵਧੀਆ ਜੀ। ਤੁਸੀਂ ਦੇਖੋ Sunny Di Bunny. ਹਾਂਜੀ,
ਮੈਂ ਹੁਣ ਗਾਇਨ ਕਰਕੇ ਗਈ ਸੀ, ਉਹਨਾਂ ਨੇ ਸੀਰੀਅਸ ਜੀ ਇੰਟਰਵਿਊ ਕਰਕੇ ਮੈਂ ਸੀਰੀਅਸ ਜੀ ਹੋ ਗਈ ਹੁਣ।
ਉਹ ਕੋਈ ਖੱਪੀ ਬੰਦੇ ਨਾਲ ਬੰਦਾ ਖੱਪੀ ਹੋਈ ਜਾਂਦਾ ਨਾ ਮੈਡਮ।
ਹਨਾ। ਹੁਣ ਤੁਸੀਂ ਆਏ, ਆਪਾਂ ਕਾਮਿਕ ਵੇ ਨਾਲ ਕੀਤੀ।
ਇਹ ਇਹਨੂੰ ਹੀ ਤੇ ਐਕਟਰ ਕਹਿੰਦੇ ਨੇ। ਦੋ ਮਿੰਟ ਚ ਸੀਰੀਅਸ, ਢਾਈਆਂ ਮਿੰਟਾਂ ਚ ਕਾਮਿਕ। ਹੁਣੇ ਮੈਂ ਪੰਜਾਂ ਕੁ ਮਿੰਟਾਂ ਨੂੰ ਮੈਡਮ ਨੂੰ ਕਹਿਣਾ, ਮੈਡਮ ਕੋਈ ਗੀਤ ਸੁਣਾਓ।
ਹਾਏ ਰੱਬਾ,
ਮੈਡਮ, ਮੈਂ ਤੁਹਾਨੂੰ ਅੱਜ ਨਾ ਇੱਕ ਆਨਲਾਈਨ, ਮਤਲਬ ਔਨ ਕੈਮਰਾ ਸਵਾਲ ਪੁੱਛਣ ਲੱਗਾ। ਮੈਂ ਇੱਕ ਨਵਾਂ ਸ਼ੋਅ, ਨਹੀਂ ਔਖਾ ਨਹੀਂ ਸੌਖਾ, ਮੈਂ ਨਾ ਇੱਕ ਸ਼ੋਅ ਸ਼ੁਰੂ ਕੀਤਾ, ਗੇੜੀ ਵਿਦ ਸ਼ੁਰਲੀ।
ਔਖਾ ਨਹੀਂ। ਅੱਛਾ,
ਸ਼ੁਰਲੀ ਮੇਰਾ ਨਾਮ ਆ ਨਾ।
ਸ਼ੁਰਲੀ ਤੁਸੀਂ? ਅੱਛਾ, ਮੈਂ ਕਿਤੇ ਕੋਈ ਜਨਾਨੀ।
ਆ ਦੇਖਿਆ, ਇਹ ਇਹ ਹੁੰਦੇ ਨੇ ਕਲਾਕਾਰ ਜਿਹੜੇ ਪੰਚ ਤੇ ਪੰਚ। ਅੱਛਾ ਮੈਮ, ਉਹਦੇ ਵਿੱਚ ਕੀ ਆ ਵੀ ਆਪਾਂ ਘੁੰਮਣ ਜਾਂਦੇ ਆ ਤੇ ਚਿਟ ਚੈਟ ਨਾਰਮਲ ਜ਼ਿੰਦਗੀ ਦਾ। ਤੁਸੀਂ ਵਿਆਹ ਨਿਪਟਾ ਲਓ, ਸਾਰੀਆਂ ਚੀਜ਼ਾਂ ਭੁਗਤਾ ਲਓ, ਫਿਰ ਅਸੀਂ ਤੁਹਾਨੂੰ ਵੀ ਲੈ ਕੇ ਜਾਣਾ ਚਾਹਾਂਗੇ ਜਿੱਥੇ ਤੁਹਾਨੂੰ ਵਧੀਆ ਲੱਗਦਾ।
ਕਿੱਥੇ?
ਆਰਟਿਸਟ ਦੇ ਹਿਸਾਬ ਨਾਲ ਜਾਂਦੇ ਹਾਂ ਆਪਾਂ। ਮੈਂ ਹੁਣ
ਮੈਂ ਫਿਰ ਹੁਣ ਵਧੀਆ ਜਿਹੀ ਜਗ੍ਹਾ ਸੋਚ ਕੇ ਰੱਖੂ, ਲੈ ਕੇ ਜਾਣਾ ਪਊ ਫਿਰ।
ਮੈਡਮ ਲੈ ਜਾਂਗੇ। ਹੁਣ ਅਸੀਂ ਕਸੌਲੀ ਜਾ ਕੇ ਆਏ ਹਾਂ, ਹੁਣ ਅਗਲੀ ਵਾਰ ਤੁਸੀਂ ਦੱਸ ਦਿਓ ਵੀ ਕਿੱਥੇ ਜਾਣਾ, ਆਪਾਂ ਉੱਥੇ ਚੱਲਾਂਗੇ।
ਪੱਕਾ। ਹੂੰ
ਜਗ੍ਹਾ ਸੋਚ ਲਓ, ਕਿਉਂਕਿ ਵਿਆਹ ਤੋਂ ਬਾਅਦ ਤੁਹਾਨੂੰ ਥਕਾਵਟ ਬਹੁਤ ਹੋਣੀ ਆ, ਹਨਾ?
ਹੂੰ ਫਿਰ ਮੈਂ ਥੋੜਾ ਰਿਲੈਕਸ ਹੋ ਕੇ ਆਉਂਗੀ ਨਾ।
ਹਾਂ,
ਹੂੰ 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 ਠੀਕ ਹੈ, ਠੀਕ ਹੈ, ਕੋਈ ਮੈਂ ਸੋਚ ਕੇ ਦੱਸੂ ਫਿਰ ਵਧੀਆ ਜਿਹੀ ਜਗ੍ਹਾ ਹੈ ਨਾ।
ਡਨ ਹੋ ਗਿਆ।
ਹੂੰ ਫਿਰ ਜਾਵਾਂਗੇ।
ਚਲੋ, ਇਹ ਆਪਾਂ ਮੈਡਮ ਕੋਲੋਂ ਵਾਅਦਾ ਲੈ ਲਿਆ, ਮੈਸੇਜ ਲੈ ਲਿਆ ਆਪਾਂ ਵੀ ਆਪਾਂ ਜਾਵਾਂਗੇ।
ਹਾਂਜੀ ਹਾਂਜੀ, ਫਿਰ ਉਹ ਨਾਲ ਨਾਲ ਇੰਟਰਵਿਊ ਚੱਲੂਗੀ,
ਬਿਲਕੁਲ ਬਿਲਕੁਲ, ਜਦੋਂ ਪੰਜ ਕੁ ਮਿੰਟ ਚੱਲੀ ਮੈਡਮ, ਖਵਾਵਾਂਗੇ ਸਾਰਾ ਕੁਛ, ਸਾਰਾ ਕੁਛ ਸਾਡੇ ਵੱਲੋਂ।
ਚਾਹ ਚੂਹ ਪਿਲਾਓਗੇ ਨਾ ਰਸਤੇ 'ਚ? ਓਕੇ, ਠੀਕ ਹੈ, ਠੀਕ ਹੈ।
ਠੀਕ ਹੈ, ਸਾਰਾ ਸਾਰਾ ਖਰਚਾ, ਤੁਹਾਡੀ ਸ਼ਾਪਿੰਗ ਵੀ ਅਸੀਂ ਕਰਾਉਣੀ ਆ।
ਸਾਰਾ ਖਰਚਾ ਡਨ ਹੋ ਗਿਆ, ਡਨ ਡਨ ਮੇਰੇ ਵੱਲੋਂ।
ਠੀਕ ਹੈ, ਡਨ ਹੋ ਗਿਆ। ਚਲੋ, Sunny Di Bunny ਦੇ ਸ਼ੂਟ ਤੇ ਅੱਜ ਆਪਾਂ ਇੱਕ ਸ਼ੋਅ ਪਲਾਨ ਕਰ ਲਿਆ।
ਆਹ ਦੇਖ ਲਓ, ਸ਼ੁਰਲੀ ਬਹੁਤ ਖਰਾਬ ਹੈ।
ਛੱਡਤੀ ਫਿਰ ਸ਼ੁਰਲੀ, ਛੱਡਤੀ।
ਛੱਡ ਛੱਡ
ਚਲੋ, ਬਹੁਤ ਸਾਰੀਆਂ ਦੁਆਵਾਂ ਮੈਮ, ਬਹੁਤ ਸਾਰੀਆਂ ਬੈਸਟ ਵਿਸ਼ਿਸ।
Thank you.
ਤੁਸੀਂ ਵਧੀਆ ਵਧੀਆ ਕੰਮ ਕਰਦੇ ਰਹੋ ਔਰ ਇਦਾਂ ਹੀ ਸਾਡੇ ਸਾਰਿਆਂ ਨੂੰ ਹਸਾਉਂਦੇ ਰਹੋ, ਸੋਸ਼ਲ ਮੀਡੀਆ ਤੇ ਦਿਲ ਲੈਂਦੇ ਰਹੋ ਤੇ ਵਿਆਹ ਤੇ ਜਿਹੜਾ ਤੁਹਾਨੂੰ ਪਿਆਰ ਮਿਲਣਾ, ਜਿਹੜਾ ਤੁਸੀਂ ਅੱਗੇ ਹੋ ਹੋ ਭੰਗੜਾ ਪਾਉਣਾ ਨਾ।
ਹਾਏ ਹਾਏ, ਦਿਲ ਲਾਲ ਲਾਲ ਭੇਜਿਓ, ਕਾਲੇ ਕਿਸੇ ਨਹੀਂ ਭੇਜਣੇ।
ਕਾਲੇ ਨਹੀਂ ਭੇਜਣੇ ਬਈ, ਕਾਲਾ ਬਾਹਰੋਂ ਰਿਜੈਕਟ ਕਰ ਦੇਣਾ ਆਪਾਂ, ਹਨਾ?
ਹਾਂ, thank you, thank you, thank you, thank you, thank you.
ਚਲੋ, ਬਹੁਤ ਸਾਰੀਆਂ ਬੈਸਟ ਵਿਸ਼ਿਸ ਮੈਮ, ਬਹੁਤ ਬਹੁਤ ਸ਼ੁਕਰੀਆ, ਬੜਾ ਚੰਗਾ ਲੱਗਾ। Thank you very much, thank you ਜੀ।